ਤਾਂ ਇੱਕ ਛੋਟੀ ਜਿਹੀ ਕਵਿਤਾ ਦੇ ਰੂਪ ਵਿੱਚ ਤੁਹਾਨੂੰ ਗੱਲ ਦੱਸਣ ਲੱਗਿਆ। ਮਾਪਿਆਂ ਨਾਲੋਂ ਆਪਣਾ ਮੁੱਖ ਮੋੜਨਾ, ਮਾਪਿਆਂ ਨਾਲੋਂ ਆਪਣਾ ਮੁੱਖ ਮੋੜਨਾ ਰੱਬ ਨਾਲੋਂ ਰਿਸ਼ਤਾ ਤੋੜਨ ਦੇ ਬਰਾਬਰ ਹੁੰਦਾ। ਫਿਰ ਆਸ ਨਾ ਰੱਖਿਓ ਕਿਤੋਂ ਰੋਸ਼ਨੀ ਚਮਕਣ ਦੀ, ਫਿਰ ਆਸ ਨਾ ਰੱਖਿਓ ਕਿਤੋਂ ਰੋਸ਼ਨੀ ਚਮਕਣ ਦੀ। ਆਖੇ ਤੋਂ ਬਾਹਰ ਹੋ ਆਪ ਫੈਸਲੇ ਲੈਣੇ, ਆਖੇ ਤੋਂ ਬਾਹਰ ਹੋ ਆਪ ਫੈਸਲੇ ਲੈਣੇ, ਫਿਰ ਜਿਉਂਦੇ ਜੀ ਮਾਪਿਆਂ ਨੇ ਫਾਹੇ ਲੈਣੇ, ਫਿਰ ਜਿਉਂਦੇ ਜੀ ਮਾਪਿਆਂ ਨੇ ਫਾਹੇ ਲੈਣੇ। ਹੁਣ ਸੁਣਦੀ ਸੁਰ ਨਹੀਂ ਕਦੇ ਦਿਲ ਧੜਕਣ ਦੀ, ਹੁਣ ਸੁਣਦੀ ਸੁਰ ਨਹੀਂ ਕਦੇ ਦਿਲ ਧੜਕਣ ਦੀ। ਇਹ ਜ਼ਿੰਦਗੀ ਵੀ ਤੇਰੀ ਨਹੀਂ, ਜੋ ਜ਼ਿੰਦਗੀ ਕਹਿੰਦੇ ਹੋ ਨਾ ਸਾਡੀ ਜ਼ਿੰਦਗੀ ਹੈ, ਇਹ ਜ਼ਿੰਦਗੀ ਵੀ ਤੇਰੀ ਨਹੀਂ, ਸਦਾ ਕਰਜ਼ਦਾਰ ਹੈ ਤੇ ਰਹੇਗੀ ਮਾਪਿਆਂ ਦੇ ਸਾਹਾਂ ਦੀ, ਮਾਪਿਆਂ ਦੇ ਸਾਹਾਂ ਦੀ। ਜਦੋਂ ਸਭ ਝੂਠੇ ਸਾਥ ਛੱਡ ਦਿੰਦੇ, ਆ ਸਮਾਜ ਵਿੱਚ ਸਾਨੂੰ ਝੂਠੇ ਹੌਸਲਾ ਦੇਣ ਵਾਲੇ ਜਦੋਂ ਸਭ ਸਾਥ ਛੱਡ ਦਿੰਦੇ, ਰਿਸ਼ਤੇਦਾਰ ਵੀ ਘਰੋਂ ਬਾਹਰ ਕੱਢ ਦਿੰਦੇ, ਉਸ ਵੇਲੇ ਫਿਰ ਲੋੜ ਪੈਂਦੀ ਸਕੀਆਂ ਬਾਹਾਂ ਦੀ, ਉਸ ਵੇਲੇ ਲੋੜ ਪੈਂਦੀ ਸਕੀਆਂ ਬਾਹਾਂ ਦੀ। ਉਹਨਾਂ ਕਦਮਾਂ ਤੋਂ ਬਚ ਸੱਜਣਾ, ਉਹਨਾਂ ਕਦਮਾਂ ਤੋਂ ਬਚ ਸੱਜਣਾ, ਅਕਸਰ ਜਿੱਥੇ ਧੂੜ ਉੱਡਦੀ ਗਲਤੀਆਂ ਦੇ ਰਾਹਾਂ ਦੀ, ਅਫਵਾਹਾਂ ਦੇ ਰਾਹਾਂ ਦੀ। ਸੋ ਬਾਲ ਵਿਆਹ ਮਾਪਿਆਂ ਲਈ ਇੱਕ ਪਾਪ ਹੈ, ਬੱਚਿਆਂ ਲਈ ਇੱਕ ਮਹਾਪਾਪ ਹੈ, ਸਮਾਜ ਲਈ ਕਾਨੂੰਨੀ ਅਪਰਾਧ ਹੈ, ਪਰ ਸਾਰਿਆਂ ਲਈ ਇੱਕ ਸ਼ਰਾਪ ਹੈ, ਪਰ ਸਾਰਿਆਂ ਲਈ ਇੱਕ ਸ਼ਰਾਪ ਹੈ। ਧੰਨਵਾਦ ਜੀ ਸਾਰਿਆਂ।